ਉਹ ਮੁਰਗੀ ਆ ਥੱਲੇ, ਮੁਰਗੀ ਇੱਟ ਨਾ ਸਿੱਟੀ। ਉਹ ਮੁਰਗੀ ਫਿਰਦੀ ਆ, ਖੜ ਜਾ ਖੜ ਜਾ, ਉਹ ਮਾਰੇਗਾ। ਮਿੱਤਰੋ, ਅੱਜ ਢਾਵਾਂਗੇ ਆਪਣੇ ਕਬੂਤਰਾਂ ਦੇ ਵੱਡੇ ਖੁੱਡੇ ਨੂੰ। ਅੱਧੀ ਛੱਤ ਚੱਕਤੀ, ਅੱਧੀ ਰਹਿ ਗਈ। ਬਾਕੀ ਥੋੜੇ ਟਾਈਮ ਤੱਕ ਆਉਨੇ ਆ, ਮਾਰਦੇ ਆ ਗੇੜਾ, ਦਿਖਾਉਨੇ ਆ ਤੁਹਾਨੂੰ। ਹੁਣ ਦੇਖੋ ਬਈ ਇੱਧਰ ਇੱਧਰ ਚਲਾਤਾ ਬਈ ਨਵਾਂ ਪ੍ਰੋਜੈਕਟ। ਇੱਥੇ ਬਣੂ ਬਈ ਪਾਥੀ ਘਰ। ਪਹਿਲਾਂ ਬਈ ਆਪਾਂ ਪਾਥੀਆਂ ਰੱਖਦੇ ਹੁੰਦੇ ਸੀ ਦਰਵਾਜ਼ੇ ਦੇ ਅੰਦਰ, ਉੱਥੇ ਕੋਈ ਵੀ ਜਾਨਵਰ ਵੜ ਕੇ ਬਹਿ ਜਾਂਦਾ ਸੀ, ਸੱਪ ਸੁੱਪ। ਤਾਂ ਬਈ ਅਸੀਂ ਸੋਚਿਆ ਪਾਥੀਆਂ ਦਾ ਸਿਸਟਮ ਬਾਹਰੋਂ ਬਾਹਰ ਕਰ ਦਿੰਨੇ ਆ। ਆਹ ਕੰਧ ਖਿੱਚ ਕੇ ਇਹਦੇ ਉੱਤੇ ਪਾ ਦਾਂਗੇ ਛੱਤ, ਬਹੁਤ ਵਧੀਆ ਬਣ ਜੂ ਬਈ, ਬਾਹਰੋਂ ਬਾਹਰ ਹੋ ਜੂ ਸਾਰਾ ਸਿਸਟਮ। ਲਓ ਬਈ ਹੁਣ ਦੇਖੋ ਆਪਣਾ ਖੁੱਡਾ, ਇਧਰੋਂ ਇਧਰੋਂ ਬਾਈ ਪੱਟੀ ਜਾਂਦਾ ਬਾਲੀਆਂ ਤੇ ਇਧਰਲਾ ਬਾਈ ਡੇਗੀ ਜਾਂਦਾ ਹਨਾ ਟੈਲਾਂ ਚੱਕ ਚੱਕ ਕੇ। ਤੇ ਬਈ ਮਿੱਟੀ ਵਾਲੀ ਛੱਤ ਦਾ ਇਹ ਫਾਇਦਾ ਹੁੰਦਾ, ਦੇਖੋ ਟੈਲਾਂ ਨਵੀਆਂ ਦੀਆਂ ਨਵੀਆਂ ਪਈਆਂ ਨੇ ਬਈ, ਕੁਝ ਵੀ ਨਹੀਂ ਹੋਇਆ ਟੈਲਾਂ ਨੂੰ। ਬਸ ਆ ਥੋੜੀ ਜਿਹੀ ਛੱਤ ਰਹਿ ਗਈ ਬਈ, ਆ ਹੁਣ ਢਾਹ ਦੇਣਗੇ ਤੇ ਆਪਾਂ ਆਪਦੇ ਕੰਮਕਾਰ ਕਰ ਲਈਏ, ਫੇਰ ਮਾਰਾਂਗੇ ਇੱਧਰ ਗੇੜਾ ਤੇ ਦੇਖਾਂਗੇ ਕਿੱਥੋਂ ਤੱਕ ਪਹੁੰਚਿਆ ਕੰਮ। ਆ ਜਾਓ ਬਈ, ਭੱਜਿਓ। ਆ ਆ ਆ ਆ ਜਾ ਵੀ ਠੀਕਰ। ਲੋ ਬਈ ਆ ਮੁਰਗੀ ਨੂੰ ਵੀ ਛੱਡ ਦਿੰਨੇ ਆਪਾਂ। ਤੇ ਬਈ ਆ ਚਿੱਟਾ ਬੱਚਾ ਦੇਖੋ ਹਨਾ, ਜਮਾ ਆਪਦੀ ਮਾਂ ਤੇ ਗਿਆ, ਮੁਰਗੀ ਤੇ ਗਿਆਗਾ। ਤੇ ਬਈ ਕਮੈਂਟ ਕਰਕੇ ਜਰੂਰ ਦੱਸਿਓ ਇਹ ਮੁਰਗਾ ਕਿ ਮੁਰਗੀ ਆ। ਜਿਵੇਂ ਆ ਜਿਹੜੇ ਤਿੰਨ ਕਾਲੇ ਨੇ, ਇਹ ਤਾਂ ਫੈਂਸੀ ਬੱਚੇ ਨੇ, ਇਹਦੇ ਵਿੱਚ ਦੋ ਅਸੀਲ ਨੇ, ਇੱਕ ਆ ਚਿੱਟਾ ਤੇ ਇੱਕੋ ਮੁਰਗੀ ਤੋਂ ਪਰਾਂ ਖੜਾ ਆ ਖੜਾ, ਇਹ ਅਸੀਲ ਆ ਤੇ ਇੱਕ ਆ ਚਿੱਟਾ ਅਸੀਲ ਆ। ਤਾਂ ਚਿੱਟਾ ਬੱਚਾ ਮੁਰਗਾ ਕਿ ਮੁਰਗੀ ਆ, ਜਿਹਨੂੰ ਪਤਾ ਹੋਵੇ ਤਾਂ ਜਰੂਰ ਦੱਸਿਓ ਬਈ ਕਮੈਂਟ ਕਰਕੇ। ਇਧਰਲਾ ਤਾਂ ਮੁਰਗਾ ਲੱਗਦਾ ਕਿਉਂਕਿ ਇਹਨੇ ਵਾਹਵਾ ਪੂਛ ਕੱਢ ਲਈ, ਉਹਨੇ ਹਲੇ ਕੱਢੀ ਨਹੀਂ। ਬਾਕੀ ਬਈ ਤੁਸੀਂ ਦੱਸਿਓ ਕਮੈਂਟ ਕਰਕੇ। ਆ ਜਾ ਵੀ ਬਾਹਰ, ਕੱਢ ਦੇ ਇਹਨੂੰ ਵੀ ਬਾਹਰ, ਬਾਹਰ ਆ ਜੂਗੀ ਆਪੇ ਆ ਜੂ। ਚੱਲ ਇੱਧਰ ਹੋ ਜਾ, ਆ ਆ ਆ ਆ ਜਾ ਆ ਜਾ ਆ ਜਾ ਭੱਜਿਆ। ਇਹ ਬਹੁਤ ਘੱਟ ਬਾਹਰ ਨਿਕਲਦੀ ਆ ਬਈ। ਚੱਲ ਗੇਟ ਖੋਲ ਦੇ ਯਾਰ, ਆਪੇ ਆਉਣਾ ਹੋਊ ਅੰਦਰ ਵਗ ਜੂ, ਬਾਹਰ ਆਉਣਾ ਹੋਊ ਬਾਹਰ ਆ ਜੂ। ਆ ਜਾਓ ਬਈ ਇੱਧਰ ਦੇਖਦੇ ਆ ਸ਼ਰਾਜੀ ਕਬੂਤਰੀ ਨੇ ਆਂਡਾ ਰੱਖ ਲਿਆ ਕਿ ਨਾ। ਇਹ ਆਂਡਾ ਰੱਖਣ ਵਾਲੀ ਆ ਬਈ, ਲੈ ਵੀ ਦਿਖਾ। ਨਾ ਵੀ ਰੱਖਿਆ ਨਹੀਂ ਹਲੇ ਯਾਰ, ਪਤਾ ਨਹੀਂ ਕਦੋਂ ਰੱਖੂਗੀ, ਪਰ ਰੱਖਣ ਵਾਲੀ ਆ। ਆਹ ਖੁੱਡੇ ਦੇ ਵਿੱਚ ਨੇ ਬਈ ਦੋ ਜੋੜੇ, ਦੋ ਜੋੜੀਆਂ ਨੇ ਬਈ, ਇੱਕ ਤਾਂ ਗੂੜੇ ਰੱਤੇ ਦੇ ਬੱਚੇ ਨੇ ਤੇ ਇੱਕ ਉਹ ਪਰਲੇ ਚਿੱਟੇ ਬੱਚੇ ਨੇ ਹਨਾ। ਤਾਂ ਵੀਰੇ ਇਹਨਾਂ ਦੇ ਮਾਪਿਓ ਨੇ ਇਹਨਾਂ ਨੂੰ ਫੀਡ ਕਰਾ ਰੱਖੀ ਆ, ਰੱਜੇ ਹੋਏ ਨੇ, ਉਹਨਾਂ ਨੂੰ ਵੀ ਫੀਡ ਕਰਾ ਰੱਖੀ ਹੈਗੀ ਦੂਜਿਆਂ ਨੂੰ। ਤਾਂ ਵੀਰੇ ਇਧਰੋਂ ਤਾਂ ਟੈਨਸ਼ਨ ਫ੍ਰੀ ਹੋ ਗਏ। ਆਹ ਦੋਨੇ ਜੋੜੀਆਂ ਨੇ ਤਾਂ ਆਪਦੇ ਬੱਚਿਆਂ ਨੂੰ ਐਕਸੈਪਟ ਕਰ ਲਿਆ, ਨਵੀਂ ਜਗ੍ਹਾ ਤੇ ਫੀਡ ਕਰਾਉਣ ਲੱਗ ਗਏ। ਤਾਂ ਹੁਣ ਤਾਂ ਜਲਦੀ ਵੱਡੇ ਹੋ ਜਾਣਗੇ, ਬਸ ਹਫਤੇ ਦੀ ਖੇਡ ਆ ਗਈ। ਬਾਕੀ ਆਜੋ ਅਗਲੇ ਖੁੱਡੇ ਵਾਲੇ ਦੇਖ ਲੈਨੇ ਆਪਾਂ। ਇਹਨੂੰ ਕਰਦੇ ਆ ਬੰਦ, ਆਹ ਦੇਖਦੇ ਆ ਬਈ। ਹਾਂ ਵੀ ਇੱਧਰ ਨੇ ਬਈ ਤਿੰਨ ਜੋੜੀਆਂ ਤੇ ਤਿੰਨੇ ਜੋੜੀਆਂ ਦਾ ਇੱਕ ਇੱਕ ਬੱਚਾ ਹੈਗਾ। ਆ ਜਿਹੜਾ ਗੋਲਾ ਬੱਚਾ ਹੈਗਾ ਉਹ ਆ ਜੋੜੀ ਦਾ, ਤੇ ਜਿਹੜਾ ਆਹ ਹੈਗਾ ਉਹ ਇੱਧਰਲੀ ਦਾ ਹੈਗਾ, ਤੇ ਜਿਹੜਾ ਉਹ ਆ ਉਹ ਉਧਰਲੇ ਦਾ ਹੈਗਾ, ਆਹ ਕਬੂਤਰ ਬੈਠਾ। ਤਾਂ ਵੀਰੇ ਆਹ ਤਿੰਨੇ ਜੋੜੀਆਂ ਦੇ ਬੱਚਿਆਂ ਨੂੰ ਵੀ ਫੀਡ ਕਰਾ ਰੱਖੀ ਆ। ਇਹਦਾ ਵੀ ਪੋਟਾ ਭਰਿਆ ਪਿਆ, ਉਹਦਾ ਵੀ ਤੇ ਉਹ ਪਰਲੇ ਬੱਚੇ ਦਾ ਵੀ। ਤੇ ਬਈ ਇੱਧਰ ਦੇਖੋ, ਆਹ ਜੋੜੀ ਨੇ ਆਂਡੇ ਰੱਖ ਲਏ ਇੱਧਰ, ਆਹ ਇੱਕ ਆਂਡਾ ਰੱਖ ਲਿਆ ਇੱਥੇ। ਤੇ ਆਹ ਖੁੱਡੇ ਕਨੀਓ ਵੀ ਹੁਣ ਕੋਈ ਟੈਨਸ਼ਨ ਨਹੀਂ ਬਈ, ਇਹ ਵੀ ਫੀਡ ਕਰਾਉਣ ਲੱਗ ਗਏ, ਤਾਂ ਕੰਮ ਓਕੇ ਆ ਜਮਾ। ਚਲੋ ਵੀ ਇਹਨੂੰ ਵੀ ਕਰਦੇ ਆ ਬੰਦ।
ਆ ਚੱਕਤੀ ਮਿੱਤਰੋ ਆਪਣੇ Master ਖੁੱਡੇ ਦੀ ਛੱਤ। ਦੇਖੋ ਬਈ, ਇਧਰੋਂ ਸਾਰਾ ਖਾਲੀ ਕਰਤਾ ਖੁੱਡਾ, ਉੱਤੋਂ ਜਮਾ ਖਾਲੀ ਹੋ ਗਿਆ। ਹੁਣ ਬਈ ਆਪਾਂ ਲਾਉਣ ਲੱਗੇ ਆ ਕਬੂਤਰਾਂ ਨੂੰ ਮਲੱਪਾਂ ਵਾਲੀ ਦਵਾਈ ਹੈ ਨਾ, ਡੌਂਟਰ ਪਲੱਸ ਗੋਲੀ ਆ ਲਿਆਂਦੀ ਵੀਹ ਐਮ ਐਲ ਦੀ ਸਿਰਿੰਜ, ਇਹਦੇ ਤੇ ਚੜਾਵਾਂਗੇ ਆਹ ਪੈਪ ਜੀ ਹੈ ਨਾ, ਨਲਕੀ। ਅੱਜ ਆਪਾਂ ਲਾਵਾਂਗੇ ਕੱਲੇ ਉੱਡਣ ਵਾਲੇ ਬੱਚੇ ਨੇ ਜਿਹੜੇ, ਉਹਨਾਂ ਨੂੰ ਦਵਾਈ, ਬਾਕੀਆਂ ਨੂੰ ਫੇਰ ਲਾਵਾਂਗੇ। ਉੱਡਣ ਵਾਲੇ ਬੱਚੇ ਨੂੰ ਅੱਜ ਦਵਾਈ ਲਾਵਾਂਗੇ, ਕੱਲ ਨੂੰ ਲਾਵਾਂਗੇ ਰੰਗ, ਪਰਸੋਂ ਨੂੰ ਉਡਾਵਾਂਗੇ। ਆ ਹੋ ਗਈ ਬਈ ਆਪਣੀ ਨਲਕੀ ਤਿਆਰ।
ਉਹ ਪੁੱਛਣਾ।
ਆ ਜਾਓ ਬਈ, ਹੁਣ ਆਪਾਂ ਕੱਢਦੇ ਆਂ ਬੱਚੇ। ਤਿੰਨ ਬੱਚੇ ਫੜ ਲਏ, ਬਾਕੀ ਹੋਰ ਫੜਦੇ ਆ, ਇੱਧਰ ਬੈਠੇ ਨੇ। ਜਿਹੜੇ ਬੱਚਿਆਂ ਦੀਆਂ ਡਾਈਆਂ ਕਰਾਉਣੀਆਂ ਨੇ ਗੋਲੀ, ਉਹਨਾਂ ਨੂੰ ਹੀ ਲਾਵਾਂਗੇ ਕੱਲੀ। ਆਹ ਬੱਚਿਆਂ ਨੂੰ ਪਾ ਲੈਨੇ ਆਪਾਂ ਜਾਲ 'ਚ। ਚਲੋ ਬਈ ਅੰਦਰ ਸਾਰੇ। ਆ ਗਏ ਬਈ ਚਾਰ ਬੱਚੇ ਹੋਰ ਆ ਗਏ ਬਈ ਅਗਲੇ ਬੱਚੇ।
ਬਾਂਦਰੀ ਛੱਡਣਾ ਨਹੀਂ ਇਹਨਾਂ ਨੂੰ।
ਬੋਝ ਕੇ ਪਾਈ। ਆ ਗਏ ਬਈ ਅਗਲੇ ਬੱਚੇ, ਆ ਗਏ ਸਾਰੇ।
ਆਹੀ ਗੱਲ ਆ ਕੋਲ।
ਰਹਿਮਤ ਛੱਡ ਦੇਂਗੀ।
ਹਾਂ ਕੀ ਨਵਾਂ ਬੱਚਾ ਉੱਡ ਜੂਗਾ।
ਸਾਰੇ ਬੱਚੇ ਪਾਲੇ ਬਈ ਜਾਲ 'ਚ। ਆਜੋ ਫਿਰ ਲੈ ਕੇ ਚੱਲੀਏ ਤੇ ਕੱਢੀਏ ਇਹਨਾਂ ਦੇ ਕੀੜੇ। ਇਧਰੋਂ ਕੱਢ ਲਿਆਂਦੀ ਬਈ ਕਮਾਂਡਲੀ Master ਕੇਜ ਦੇ ਅੰਦਰੋਂ। ਕਮਾਂਡਲੀ ਦੇ ਵੀ ਆਪਾਂ ਲਾਵਾਂਗੇ ਦਵਾਈ, ਕਿਉਂਕਿ ਇਹਦੀਆਂ ਵੀ ਉਡਾਈਆਂ ਕਰਾਉਣੀਆਂ ਨੇ ਹੁਣ। ਛੱਡ ਦੇ ਵੀ ਅੰਦਰ ਕਮਾਂਡਲੀ ਨੂੰ। ਮੁਰਗੀ ਏ ਮੁਰਗੀ ਏ, ਕਿੱਧਰ ਚੜੀ ਫਿਰਦੀਆਂ, ਚੱਲ ਉਧਰ। ਆ ਸੀ ਬਈ ਆਪਣੀ ਸ਼ੱਕਰ। ਆਜੋ ਫਿਰ ਇੱਧਰ, ਪੰਦਰਾਂ ਸਰਿੰਜਾਂ ਪਾ ਰੱਖੀਆਂ ਨੇ ਪਾਣੀ ਦੀਆਂ, ਇਹਦੇ ਵਿੱਚ ਪਾ ਕੇ ਸ਼ੱਕਰ ਬਣਾਈਏ ਲਾਹਣ ਇਹਦਾ, ਤੇ ਇੱਧਰ ਘੋਲਾਂਗੇ ਦਵਾਈ। ਪੰਜ ਸਰਿੰਜਾਂ ਪਾ ਰੱਖੀਆਂ ਨੇ ਕੌਲੀ ਦੇ ਵਿੱਚ, ਕੌਲੀ ਵਾਲੇ ਪਾਣੀ 'ਚ ਘੋਲਾਂਗੇ ਦਵਾਈ, ਐ 'ਚ ਘੋਲਾਂਗੇ ਮਿੱਠਾ ਪਾਣੀ। ਤਾਂ ਫਟਾਫਟ ਪੂਰਾ ਐਨ ਤਿਆਰ ਕਰ ਲਈਏ ਹਨਾ, ਪੂਰਾ ਮਿੱਠਾ ਕਰਨਾ ਬਈ ਜਿੰਨਾ ਹੋ ਸਕਦਾ ਪੂਰਾ। ਲਾਹਣ ਆਪਣਾ ਹੋ ਗਿਆ ਤਿਆਰ। ਆ ਗਈ ਆਪਣੀ ਹੱਡੀ ਵਾਲੀ ਗੋਲੀ, ਖਿੱਚੀ ਅਮਨ। ਆ ਲਿਆਂਦੀ ਬਈ ਗੋਲੀ ਭੋਰ ਕੇ ਜਮਾ ਪਾਊਡਰ ਬਣਾ ਲਿਆ, ਤੇ ਇਹਦੇ ਵਿੱਚ ਆਪਾਂ ਪਾ ਦਾਂਗੇ ਹੁਣ ਪਾਣੀ ਦੇ। ਚੱਕੋ ਬਈ, ਸਾਰੀ ਗੋਲੀ ਵਿੱਚ ਮਿਕਸ ਕਰਤੀ ਮਿੱਠੇ ਪਾਣੀ ਦੇ ਘੋਲ ਕੇ। ਇੱਧਰ ਬਾਈ ਚੰਬੜ ਗਏ Master ਖੁੱਡੇ ਦੇ ਗੇਟ ਨੂੰ, ਪੱਟ ਲਿਆ ਬਈ ਸਾਰਾ। ਤੇ ਬਈ ਆਹ ਗੇਟ ਤੋਂ ਹੁਣ ਆਪਾਂ ਕੰਮ ਲਵਾਂਗੇ ਜਾਲ ਦਾ, ਜਿਹੜਾ ਆਪਾਂ ਕਬੂਤਰਾਂ ਦਾ ਨਵਾਂ ਸੈਟਅਪ ਬਣਾਉਣਾ ਕੋਠੇ ਤੇ, ਜਿਹੜਾ ਉਹ ਖੁੱਡਿਆਂ ਦੇ ਅੱਗੇ ਜਾਲ ਲੱਗੂ ਹਨਾ, ਉਹ ਜਾਲ ਦੇ ਵਿੱਚ ਆਹ ਗੇਟ ਫਿਕਸ ਕਰ ਦਾਂਗੇ ਆਪਾਂ।
ਤਾਂ ਬਹੁਤ ਵਧੀਆ ਕੰਮ ਦੇਊ ਬਈ ਆਪਾਂ ਨੂੰ ਆਹ ਗੇਟ। ਬਾਕੀ ਮੌਕੇ ਤੇ ਦੇਖਾਂਗੇ ਹਨਾ ਕੀ ਬਣਦਾ। ਆਜੋ ਬਈ ਫਿਰ ਦਈਏ ਦਵਾਈ, ਕੱਢੀਏ ਇਹਨਾਂ ਦੇ ਕੀੜੇ ਲੈ ਕੇ ਰੱਬ ਦਾ ਨਾਂ ਵਾਹਿਗੁਰੂ। ਲੋ ਬਈ ਆ ਗਿਆ ਆਪਣਾ ਪਹਿਲਾ ਬੱਚਾ। ਵੀਹ ਵੀਹ ਐਮ ਐਲ ਦੇਵਾਂਗੇ ਪਾਣੀ ਬਈ ਦਵਾਈ ਵਾਲਾ ਮਿੱਠਾ ਪਾਣੀ। ਇੱਧਰ ਪਿਆ ਪਾਣੀ। ਤੇ ਬਈ ਇੱਕ ਗੱਲ ਹੋਰ, ਜਦੋਂ ਵੀ ਸਿਰਿੰਜ ਦੇਣੀ ਆ ਹਨਾ ਦਵਾਈ ਵਾਲੀ, ਮਲੱਪ ਵਾਲੀ ਦਵਾਈ ਦੇਣੀ ਆ, ਤਾਂ ਪਾਣੀ ਯਾਦ ਨਾਲ ਘੋਲ ਲਿਆ ਕਰੋ ਹਨਾ। ਕਈ ਵਾਰ ਦਵਾਈ ਥੱਲੇ ਰਹਿ ਜਾਂਦੀ ਆ। ਇੱਕ ਸਿਰਿੰਜ ਦੇ ਕੇ ਨਾਲ ਦੀ ਨਾਲ ਸਾਰਾ ਪਾਣੀ ਘੋਲਿਆ ਕਰੋ ਚੰਗੀ ਤਰ੍ਹਾਂ। ਲੋ ਬਈ ਆ ਸੀ ਪਹਿਲੇ ਬੱਚੇ ਦੀ ਪਹਿਲੀ ਸਿਰਿੰਜ। ਵਧੀਆ ਐਨ ਸਾਫ਼ ਹੋ ਜਾਣਗੇ ਅੱਜ।
ਬਸ ਕਰ ਦੀ ਤੂੰ ਕਿਹੜੀ
ਚੱਕੋ ਬਈ, ਦਿੱਤੀ ਗਈ ਇੱਕ ਨੂੰ ਤਾਂ। ਲੈ ਵੀ ਬੁਲਾ ਲਾ ਸਾਰੇ ਕੀੜਿਆਂ ਨੂੰ ਆਪਦੇ ਗੁੜ ਤੇ ਸ਼ੱਕਰ ਵਾਲੇ ਪਾਣੀ ਤੇ। ਆ ਗਿਆ ਅਗਲਾ ਬੱਚਾ ਬਈ। ਲਓ ਜੀ, ਇਹਨੂੰ ਵੀ ਦਿੱਤੀ ਗਈ।
ਇਹਦਾ ਮੂੰਹ ਦੇਖੋ।
ਲਓ ਜੀ, ਆ ਗਿਆ ਅਗਲਾ ਬੱਚਾ। ਤੇ ਬਈ ਬੱਚੇ ਦੀ ਧੌਣ ਚੱਕ ਕੇ ਹਨਾ ਦਵਾਈ ਦੇਣੀ ਹੈ, ਫਿਰ ਸਿੱਧੀ ਅੰਦਰ ਜਾਂਦੀ ਆ ਪੋਟੇ 'ਚ, ਨਹੀਂ ਬਾਹਰ ਕੱਢ ਦਿੰਦਾ ਕਈ ਵਾਰ ਬੱਚਾ। ਚੱਕੋ ਬਈ, ਦਿੱਤੀ ਗਈ ਇਹਨੂੰ ਵੀ। ਆ ਗਈ ਬਈ ਗੁੜ ਰੰਗੀ। ਗੁੜ ਰੰਗੀ ਨੂੰ ਦੇਤਾ ਸ਼ੱਕਰ ਵਾਲਾ ਪਾਣੀ, ਗੁੜ ਰੰਗਾ। ਚੱਕੋ ਬਈ, ਇਹਨੂੰ ਵੀ ਦਿੱਤੀ ਗਈ। ਆ ਗਈ ਬਈ ਕਮਾਂਡ ਲਈ। ਹੁਣ ਆਪਾਂ ਇਹਨੂੰ ਰੋਜ਼ ਡਾਇਆ ਕਰਾਂਗੇ ਦਵਾਈ ਦੇ ਕੇ। ਤੇ ਆਹ ਰੱਖ ਲਈ ਦਵਾਈ ਇੱਧਰ। ਕੀਰਤ ਸਿੱਧਾ ਰੱਖ। ਲਓ ਬਈ, ਇਹਨੂੰ ਵੀ ਦਿੱਤੀ ਗਈ। ਆ ਸੀ ਬਈ ਨਵਾਂ ਬੱਚਾ ਜਿਹੜਾ ਆਪਾਂ ਨੂੰ ਗਿਫਟ ਆਇਆ ਸੀ, ਇਹਨੂੰ ਵੀ ਦਵਾਈ ਲਾਉਣ ਲੱਗੇ ਆ। ਤਿੰਨ ਬੱਚੇ ਨੇ ਇਹ, ਤਿੰਨਾਂ ਨੂੰ ਲਾਵਾਂਗੇ। ਲਓ ਬਈ, ਲੱਗ ਗਈ ਇਹਨੂੰ ਵੀ। ਚਲੋ ਬਈ ਸਾਰੇ ਬੱਚਿਆਂ ਨੂੰ ਦਵਾਈ ਦੇ ਦਈਏ ਹਨਾ, ਫੇਰ ਦਿਖਾਉਂਦੇ ਆ ਤੁਹਾਨੂੰ ਜਦੋਂ ਇਹਨਾਂ ਦੇ ਅੰਦਰੋਂ ਕੀੜੇ ਨਿਕਲਣ ਲੱਗ ਗਏ ਮਲੱਪ, ਉਦੋਂ ਦਿਖਾਵਾਂਗੇ ਹਨਾ। ਹੁਣ ਇੱਕ ਵਾਰੀ ਸਾਰਿਆਂ ਨੂੰ ਦੇ ਕੇ ਦਵਾਈ ਤੇ ਧੁੱਪੇ ਰੱਖ ਦਿੰਨੇ ਆ। ਆਹ ਰਹਿ ਗਏ ਬਸ ਚਾਰ ਕ, ਆ ਚਾਰ ਕੁ ਰਹਿ ਗਏ, ਹਾਂ ਚਾਰ ਅੰਦਰ ਨੇ, ਇੱਕ ਆ ਸੀ। ਤਾਂ ਪਹਿਲਾਂ ਦੇ ਲਈਏ ਬਈ, ਫਿਰ ਮਿਲਦੇ ਆ। ਦਵਾਈ ਮਿੱਤਰੋ ਸਾਰਿਆਂ ਨੂੰ ਦਿੱਤੀ ਗਈ, ਆਜੋ ਫਿਰ ਰੱਖੀਏ ਧੁੱਪੇ ਤੇ ਥੋੜੇ ਟਾਈਮ ਤੱਕ ਦੇਖਿਓ ਬਈ ਕਿਵੇਂ ਚੱਲਦਾ ਇਹਨਾਂ ਦਾ ਕੰਮ ਕੀੜਿਆਂ ਵਾਲਾ, ਕਿਵੇਂ ਨਿਕਲਦੇ ਕੀੜੇ ਇਹਨਾਂ ਦੇ, ਤੇ ਨਾਲੇ ਤੁਹਾਨੂੰ ਦਿਖਾਵਾਂਗੇ ਕਿੱਡੇ ਕਿੱਡੇ ਕੀੜੇ ਆਉਣਗੇ ਬਾਹਰ। ਫਿਲਹਾਲ ਸਾਰੇ ਬੱਚਿਆਂ ਨੂੰ ਦਵਾਈ ਦਿੱਤੀ ਗਈ। ਚਲੋ ਆਜੋ ਬਈ ਦਿਖਾਈਏ ਫਿਰ ਆਪਣਾ ਖੁੱਡਾ ਢਾਤਾ। ਦੇਖੋ ਬਈ ਆ ਚੱਕਤਾ ਸਾਰਾ, ਇੱਧਰ ਕਰਤੀਆਂ ਇੱਟਾਂ, ਇੱਟਾਂ ਬਈ ਘੜ ਵੀ ਦਿੱਤੀਆਂ ਦੇਖੋ, ਤੇ ਇੱਟਾਂ ਵਧੀਆ ਨਿਕਲ ਆਈਆਂ ਸਾਫ਼। ਤੇ ਇੱਧਰ ਦੇਖੋ ਬਈ ਸਾਰਾ ਢਾਤਾ, ਕੱਲੀ ਆ ਸਲੈਬ ਰਹਿ ਗਈ, ਜਿਹੜੇ ਆਪਣੇ ਬਰੀਡਿੰਗ ਬਾਕਸ ਬਣਾਏ ਹੋਏ ਸੀਗੇ ਆਹ ਰਹਿ ਗਏ ਕੱਲੇ, ਤੇ ਇਹਨਾਂ ਨੂੰ ਵੀ ਢਾਵਾਂਗੇ ਆਪਾਂ। ਆਹ ਕੱਢਣੇ ਨੇ ਪੱਥਰ ਅੰਦਰੋਂ ਹਨਾ, ਤੇ ਆਹ ਆਪਣੇ ਕੰਮ ਆਉਣਗੇ। ਹੁਣ ਦੇਖੋ ਬਈ ਆਹ ਖੁੱਡੇ ਵਾਲੀ ਜਗ੍ਹਾ ਖੁੱਲ ਗਈ, ਉਧਰ ਦਰਵਾਜ਼ਾ ਦੇਖੋ ਕਿੱਡਾ ਲੰਬਾ ਹੋ ਗਿਆ, ਬਹੁਤ ਵੱਡਾ ਹੋ ਲੱਗਦਾ ਬਈ, ਹੁਣ ਪੂਰੀ ਜਗ੍ਹਾ ਖੁੱਲ ਗਈ ਜਮਾ। ਬਾਕੀ ਬਈ ਆਹ ਟਾਕੀਆਂ ਹਨਾ ਜਿਹੜੀਆਂ ਜਾਲੀ ਵਾਲੀਆਂ ਸੀਗੀਆਂ ਵਿੰਡੋਆਂ, ਇਹ ਇੱਧਰ ਧਰਤੀਆਂ ਹਨਾ ਕੱਢ ਕੇ, ਇਹ ਵੀ ਆਪਣੇ ਕੰਮ ਆ ਜਾਣਗੀਆਂ ਕਿਤੇ ਨਾ ਕਿਤੇ, ਜਮਾ ਨਵੀਆਂ ਪਈਆਂ ਨੇ ਦੇਖੋ, ਇਹਨਾਂ ਤੋਂ ਵੀ ਲਵਾਂਗੇ ਕੰਮ। ਮਿੱਤਰੋ ਦਵਾਈ ਲਾਈ ਨੂੰ ਅੱਧਾ ਘੰਟਾ ਹੋ ਗਿਆ ਪੂਰਾ, ਤੇ ਆਜੋ ਬਈ ਤੁਹਾਨੂੰ ਦਿਖਾਈਏ ਚੱਲ ਪਿਆ ਕੰਮ। ਲਾਗੇ ਕੀੜੇ ਨਿਕਲਣ ਇਹਨਾਂ ਦੇ ਬਾਹਰ। ਪਹਿਲਾ ਕੀੜਾ ਤਾਂ ਬਈ ਆ ਪਿਆ, ਦੇਖੋ ਬਈ ਕਿੱਡਾ ਵੱਡਾ, ਬਹੁਤ ਵੱਡਾ, ਬਹੁਤ ਲੰਬਾ ਹੈਗਾ ਬਈ। ਤੇ ਦੂਜਾ ਆ ਪਿਆ, ਆ ਪਿਆ ਦੂਜਾ, ਤੀਜਾ ਬਈ ਆ ਪਿਆ, ਆਹ ਦੇਖੋ ਕਿੱਡਾ ਵੱਡਾ। ਦੇਖੋ ਬਈ ਤਿੰਨ ਕੀੜੇ ਨਿਕਲੇ ਹਨਾ, ਤਿੰਨ ਫੁੰਡ ਨਿਕਲੇ ਨੇ, ਬਹੁਤ ਲੰਬੇ ਲੰਬੇ, ਬਹੁਤ ਵੱਡੇ ਵੱਡੇ। ਆ ਵੀ ਬਹੁਤ ਲੰਬਾ, ਤੇ ਜਿਹੜੇ ਅੱਗੇ ਵਾਲੇ ਦੋ ਦਿਖਾਈ ਸੀ ਉਹ ਵੀ ਬਹੁਤ ਵੱਡੇ ਵੱਡੇ ਨੇ। ਬਾਕੀ ਹਲੇ ਤਾਂ ਅੱਧਾ ਘੰਟਾ ਹੋਇਆਗਾ, ਤਾਂ ਬਈ ਚੱਲ ਪਿਆ ਮਲਾਪਾਂ ਵਾਲਾ ਕੰਮ। ਮਿੱਤਰੋ ਇੱਧਰ ਆਪਣੇ ਕੋਲੇ ਟਰਕੀ ਦਾ ਅੰਡਾ ਇੱਕ ਹੋਰ ਆ ਗਿਆ, ਇਹਨੂੰ ਵੀ ਆਪਾਂ ਮਸ਼ੀਨ ਦੇ ਅੰਦਰ ਰੱਖਾਂਗੇ। ਆਹ ਪਿਆ ਅੰਡਾ ਟਰਕੀ ਦਾ, ਤੇ ਇੱਕ ਆਇਆ ਆਪਣੇ ਕੋਲੇ ਅਸੀਲ ਦਾ, ਆਹ ਲੰਬਾ ਜਿਹਾ ਅੰਡਾ, ਆਹ ਅਸੀਲ ਪੱਠੀ ਦਾ। ਤਾਂ ਦੋਨੇ ਅੰਡਿਆਂ ਨੂੰ ਆਪਾਂ ਮਸ਼ੀਨ ਦੇ ਅੰਦਰ ਰੱਖਣ ਲੱਗੇ ਆਂਗੇ। ਪਹਿਲਾਂ ਅੰਡਿਆਂ ਨੂੰ ਆਪਾਂ ਰੱਖ ਲੈਂਦੇ ਹਾਂ ਇੱਧਰ, ਤੇ ਮਸ਼ੀਨ ਦਾ ਢੱਕਣ ਲੈਂਦੇ ਹਾਂ ਖੋਲ। ਤਾਂ ਵਧੀਆ ਚੱਲੀ ਜਾਂਦੀ ਆ ਬਈ ਮਸ਼ੀਨ, ਪਾਣੀ ਵੀ ਬਦਲ ਰੱਖਿਆ ਦੇਖੋ, ਕੌਲੀ ਭਰੀ ਪਈ ਆ। ਤੇ ਪਹਿਲਾਂ ਆਪਾਂ ਇੱਥੋਂ ਇਹਦੀ ਸੁੱਚ ਕੱਟ ਦਿੰਨੇ ਆ। ਲਓ ਜੀ ਮਸ਼ੀਨ ਹੋ ਗਈ ਬੰਦ ਆਪਣੀ, ਤੇ ਆਹ ਪਿਆ ਟਰਕੀ ਦਾ ਅੰਡਾ, ਤੇ ਇਹਨੂੰ ਰੱਖਦੇ ਹਾਂ ਆਪਾਂ, ਆਹ ਜਗ੍ਹਾ ਬਚੀ ਪਈ ਆਪਣੇ ਕੋਲੇ ਇੱਥੇ, ਆਹ ਜਗ੍ਹਾ ਤੇ ਰੱਖਤਾ ਬਈ। ਤੇ ਇਹਦੇ ਉੱਤੇ ਨਿਸ਼ਾਨੀ ਲਾ ਦਾਂਗੇ ਆਪਾਂ ਵੀ ਆਹ ਦੂਜੇ ਅੰਡਿਆਂ ਤੋਂ ਇਹ ਹਨਾ ਕਾਫੀ ਦਿਨਾਂ ਬਾਅਦ ਰੱਖਿਆਗਾ, ਪਤਾ ਲੱਗ ਜੂ। ਤੇ ਆਹ ਅਸੀਲ ਦਾ ਅੰਡਾ, ਤੇ ਅਸੀਲ ਦੀ ਲਾਈਨ ਹੈਗੀ ਹੈਗੀ, ਵੈਸੇ ਤਾਂ ਆਹ ਲਾਈਨ ਆ ਅਸੀਲ ਦੀ, ਪਰ ਆਪਾਂ ਹੁਣ ਕਿਤੇ ਵੀ ਰੱਖ ਦਿੰਦੇ ਕਿਉਂਕਿ ਕੋਈ ਫਰਕ ਨਹੀਂ ਪੈਣ ਲੱਗਿਆ, ਤੇ ਜਦੋਂ ਬੱਚਾ ਨਿਕਲੂ ਉਦੋਂ ਤਾਂ ਪਤਾ ਲੱਗ ਹੀ ਜਾਣਾ ਆਪਾਂ ਨੂੰ। ਤਾਂ ਬਈ ਦੋਨੇ ਆਂਡੇ ਆਪਾਂ ਰੱਖਤੇ, ਹੁਣ ਮਸ਼ੀਨ ਦਿੰਨੇ ਆ ਚਲਾ, ਤੇ ਨਾਲੇ ਆਪਾਂ ਲੈ ਕੇ ਆਵਾਂਗੇ ਅੱਜ ਫਫਾਰਾ। ਤਾਂ ਬਈ ਉਹ ਕਹਿੰਦਾ ਸੀ, ਕਹਿੰਦਾ ਜੇ ਤੁਸੀਂ ਇਹਦੇ ਉੱਤੇ ਫਫਾਰਾ ਛਿੜਕੋਗੇ ਜਿਹੜਾ ਨਾਈਆਂ ਕੋਲੇ ਹੁੰਦਾ, ਤਾਂ ਵੀਰੇ ਇੱਕੀ ਦਿਨਾਂ ਦੇ ਅੰਦਰ ਆਂਡੇ ਦਾ ਜਿਹੜਾ ਸ਼ੈੱਲ ਹੁੰਦਾ ਉਹ ਬਹੁਤ ਨਰਮ ਹੋ ਜੂ ਤੇ ਬੱਚਾ ਜਲਦੀ ਬਾਹਰ ਆ ਜੂਗਾ ਹਨਾ, ਕੋਈ ਦਿੱਕਤ ਨਹੀਂ ਆਉਣੀ ਬੱਚੇ ਨੂੰ ਬਾਹਰ ਆਉਂਦੇ ਹੋਏ। ਤਾਂ ਫਫਾਰਾ ਤਾਂ ਆਪਣੇ ਕੋਲੇ ਹੈ ਨਹੀਂ, ਪਰ ਆਪਾਂ ਲੈ ਆਵਾਂਗੇ। ਤੇ ਆਹ ਢੱਕਣ ਦਿੰਨੇ ਆ ਲਾ।
ਆ ਜਾਓ ਵੀ ਦੇਖੀਏ ਫਿਰ ਕੀੜੇ। ਤੇ ਟਾਈਮ ਵਾਹਵਾ ਹੋ ਗਿਆ, ਹੁਣ ਦੇਖਦੇ ਕਿੰਨੇ ਕੁ ਨਿਕਲੇ ਨੇ। ਇਹ ਆ ਪਿਆ ਬਈ ਇੱਕ ਤਾਂ ਆ ਬਹੁਤ ਵੱਡਾ, ਆਹ ਦੇਖੋ,
ਹਾਂ, ਬਾਲਾ ਵੱਡਾ ਤਾਂ।
ਆਹ ਦੇਖੋ ਬਈ ਕਿੱਡਾ ਲੰਬਾ, ਬਹੁਤ ਵੱਡਾ ਬਈ ਆਹ ਕੀੜਾ ਤਾਂ। ਆਹ ਸੁੰਡ ਦੇਖੋ, ਦੋ ਸੁੰਡ ਕੱਢੇ ਨੇ, ਬਾਕੀ ਇੱਧਰ ਪਏ ਨੇ,
ਕਾਹ 'ਚ ਸੀ ਓਏ?
ਅੰਦਰੋਂ ਨਿਕਲੇ ਜੀ, ਅੰਦਰੋਂ ਢਿੱਡ ਚੋਂ।
ਜਦੋਂ ਦਵਾਈ ਦੇ ਦਵਾ ਦਾ
ਹਾਂ, ਆਹ ਦੇਖੋ, ਆ ਪਿਆ, ਆ ਪਿਆ, ਆਹ ਏਡਾ ਵੱਡਾ ਲੰਬਾ ਆ। ਇਹਦੇ 'ਚ ਦੇਖੋ ਜੀ, ਫੋਨ 'ਚ, ਆਹ ਫੋਨ 'ਚ ਦੇਖੋ ਜੀ।
ਗੱਲ ਪੱਕੀ ਹੋਈ। ਹਾਂ, ਭੈਣ ਚੋਦ ਮੈਂ ਏਡੇ ਏਡੇ ਉਂਗਲ ਜਿਹੜੇ ਜਿਹੜੇ।
ਤੇ ਬਾਕੀ ਇੱਧਰ ਆ ਸੁੱਕੇ ਪਏ ਨੇ ਬਈ। ਆਹ ਦੇਖੋ, ਆਹ ਕਿੱਡੇ ਕਿੱਡੇ ਲੰਬੇ ਨੇ। ਤਾਂ ਸਭ ਤੋਂ ਵੱਡਾ ਸੁੰਡ ਆਹ ਕੱਢਿਆ ਬਈ ਹੁਣ ਤੱਕ ਦਾ, ਜਿਹੜਾ ਦਿਖਾਇਆ ਸੀਗਾ, ਇੱਧਰ ਪਿਆ ਜਿਹੜਾ। ਤਾਂ ਫਿਲਹਾਲ ਬਈ ਜਿੰਨੇ ਕੁ ਹੈਗੇ ਸੀ ਮੇਰੇ ਖਿਆਲ 'ਚ ਨਿਕਲ ਆਏ। ਹੁਣ ਆਪਾਂ ਦੇਖਦੇ ਆ ਇਹਨਾਂ ਨੂੰ ਖੜਕਾ ਕੇ ਪਾਣੀ ਖਿੱਚ ਲਿਆ ਕਿ ਨਾ ਇਹਨਾਂ ਨੇ। ਜੇ ਇਹਨਾਂ ਨੇ ਸਾਰਾ ਪਾਣੀ ਖਿੱਚ ਲਿਆ ਤਾਂ ਵੀਹ ਐਮ ਐਲ ਪਾਣੀ ਦੇ ਦਾਂਗੇ, ਜਿਹੜੇ ਮਾੜੇ ਮੋਟੇ ਬਚੇ ਹੋਣਗੇ ਉਹ ਬਾਹਰ ਆ ਜਾਣਗੇ। ਥੋੜਾ ਥੋੜਾ ਹੈਗਾ ਬਈ ਪਾਣੀ ਹਲੇ ਅੰਦਰ। ਹੂੰ, ਖੜਕਦਾ ਬਈ, ਥੋੜਾ ਥੋੜਾ ਹੈਗਾ। ਹਾਂ ਤਰੋ, ਕਿਵੇਂ ਤੂੰ, ਕਿਵੇਂ ਤੇਰਾ ਸਿੰਗ ਦਿਖਾਈ ਹੁਣ? ਇਹ ਲੋ ਬਈ ਦੇਖੋ ਸਿੰਗ ਇਹਦਾ, ਠੀਕ ਆ ਬਈ ਪਹਿਲਾਂ ਨਾਲੋਂ। ਆਹ ਦੇਖੋ, ਇਹਦੀ ਕੈਪ ਲੈ ਗਈ ਬਈ ਉੱਤੋਂ, ਜਿਵੇਂ ਇਹਦੇ ਸਿੰਗ ਬਹੁਤ ਸੋਹਣੇ ਸੀਗੇ ਤੇ ਸ਼ਾਇਦ ਹੀ ਐਵੇਂ ਦਾ ਆਵੇ, ਪਰ ਸਿੰਗ ਆਜੂ ਜ਼ਰੂਰ ਹਨਾ, ਆਊਗਾ ਜ਼ਰੂਰ, ਪਰ ਆਊਗਾ ਪਤਾ ਨਹੀਂ ਕਿਵੇਂ ਦਾ, ਇਹ ਹਲੇ ਦੇਖਾਂਗੇ। ਬਾਕੀ ਬਈ ਇਹਦੇ ਆਹ ਦੇਖੋ ਦਵਾਈ ਲਾ ਰੱਖੀ ਆ, ਤੇ ਇਹ ਦਵਾਈ ਲਾਈ ਹੈ ਵੀਰੇ ਰਤਨਜੋਤ, ਇਹ ਪੰਸਾਰੀ ਤੋਂ ਮਿਲਦੀ ਹੈ ਦਵਾਈ। ਇਹਦੇ ਨਾਲ ਵੀਰੇ ਹਨਾ ਮੱਚਦਾ ਵੀ ਨਹੀਂ ਜ਼ਖਮ, ਠੰਡਾ ਰਹਿੰਦਾ ਤੇ ਬਹੁਤ ਜਲਦੀ ਰਿਕਵਰ ਹੋ ਜਾਂਦਾ, ਬਹੁਤ ਜਲਦੀ ਠੀਕ ਹੋ ਜਾਂਦਾ। ਕੋਈ ਨਾ ਤਰੋ, ਵਧੀਆ ਆਊ ਤੇਰਾ ਸਿੰਗ, ਟੈਨਸ਼ਨ ਨਾ ਲੈ। ਖੁੱਡੇ ਦੇ ਕੋਲੇ ਲਿਆਂਦਾ ਪਿੰਜਰਾ ਤੇ ਅੰਦਰ ਬਈ ਬੋਰੀਆਂ ਵਿਛਾਤੀਆਂ, ਮਾੜੇ ਮੋਟੇ ਦਾਣੇ ਡੁੱਲੇ ਪਏ ਸੀ ਇੱਥੇ ਤਾਂ ਵਿਛਾਈਆਂ ਨੇ। ਤੇ ਹੁਣ ਆਪਾਂ ਬੱਚਿਆਂ ਨੂੰ ਛੱਡ ਦਿੰਨੇ ਆ। ਜਾਓ ਬਈ ਅੰਦਰ। ਬੋਰੀਆਂ ਤਾਂ ਵਿਛਾਈਆਂ ਨੇ ਤਾਂ ਕਿ ਕੋਈ ਦਾਣਾ ਦੂਣਾ ਨਾ ਖਾਵੇ ਕੋਈ ਵੀ ਕਬੂਤਰ ਹਨਾ। ਚਲੋ ਚਲੋ ਚਲੋ, ਆ ਰਹਿ ਗਏ ਬਈ ਚਾਰ ਕ। ਚਲੋ ਬਈ ਚਲੋ ਚਲੋ। ਓਏ ਓਏ ਓਏ, ਲੱਤ ਫਸ ਗਈ। ਖੜ ਜਾ ਖੜ ਜਾ ਖੜ ਜਾ, ਤੂੰ ਤਾਂ ਪਹਿਲੀ ਕਾਣਾ ਗਾ, ਹੁਣ ਲੱਤ ਨਾ ਤੜਾ ਲਈ। ਹੋਰ ਪਹਿਲੀ ਟੀਰਾ ਆ ਇਹ। ਦੇਖੋ ਬਈ ਆਹ ਸਾਰੇ ਬੱਚੇ ਹੁਣ ਭੁੱਖੇ ਮਰਦੇ ਫਿਰਦੇ ਆ, ਦਾਣੇ ਲੱਭਦੇ ਹੈਗੇ। ਜੇ ਬੋਰੀਆਂ ਨਾ ਵਿਛਾਉਂਦੇ ਇਹਨਾਂ ਨੇ ਖਾ ਲੈਣੀ ਸੀ ਉਹਦੀ, ਜਿਹੜੇ ਮਾੜੇ ਮੋਟੇ ਡੁੱਲੇ ਪਏ ਸੀ। ਬਾਕੀ ਬਈ ਆਪਾਂ ਪਾਣੀ ਰੱਖ ਦਿੰਦੇ ਆ, ਜਿਹਨੂੰ ਜਿੰਨੀ ਕੁ ਲੋੜ ਹੋਊ ਹਨਾ ਓਨੇ ਪੀ ਲੈਣਗੇ। ਇੱਕ ਵਾਰੀ ਦਸ ਦਸ ਐਮ ਐਲ ਪਾਣੀ ਦੇ ਕੇ ਆਪਾਂ ਛੱਡੇ ਨੇ ਤੇ ਬਾਕੀ ਪਾਣੀ ਊਂ ਰੱਖ ਦਿੰਦੇ ਆ। ਚਲੋ ਉਧਰ ਹੋ ਜਾਓ।
ਮਿੱਤਰੋ, Master ਖੁੱਡੇ ਦੇ ਅੰਦਰ ਛੱਡਤਾ ਪਾਣੀ। ਇਹ ਪਾਣੀ ਬਈ ਤਾਂ ਛੱਡਿਆ ਕਿਉਂਕਿ ਆਪਾਂ ਦਰਵਾਜ਼ੇ ਦੇ ਅੰਦਰ ਲਾਉਣਾ ਫਰਸ਼, ਤੇ ਬਈ ਮਿੱਟੀ ਕਿਸੇ ਜਗ੍ਹਾ ਤੋਂ ਬੈਠੇ ਨਾ, ਤਾਂ ਕਰਕੇ ਵੀਰੇ ਪਹਿਲਾਂ ਪਾਣੀ ਛੱਡਿਆ। ਜਿੱਥੋਂ ਮਿੱਟੀ ਬਹਿ ਗਈ ਉੱਥੇ ਮਿੱਟੀ ਹੋਰ ਪਾ ਦਾਂਗੇ, ਫਿਰ ਕਟਾਈ ਕਰਕੇ ਫਿਰ ਫਰਸ਼ ਲਾਵਾਂਗੇ ਦਰਵਾਜ਼ੇ ਦਾ ਸਾਰਾ। ਇੱਧਰ ਬਈ ਅੱਠ ਦਾ ਹੋ ਗਿਆ ਟਾਈਮ ਤੇ ਬੱਚਿਆਂ ਨੂੰ ਰੱਖਤੀ ਖੁਰਾਕ ਆਪਾਂ, ਨਾਲੇ ਰੱਖਤਾ ਬਈ ਪਾਣੀ। ਬਾਕੀ ਮਲਾਪਾ ਇਹਨਾਂ ਦੇ ਨਿਕਲ ਗਏ ਬਈ ਸਾਰੇ ਜਿੰਨੇ ਜਿੰਨੇ ਹੈਗੇ ਸੀ ਅੰਦਰ। ਕੱਲ ਨੂੰ ਲਾ ਕੇ ਰੰਗ ਇਹਨਾਂ ਦੇ ਫੇਰ ਕਰਾਵਾਂਗੇ ਡਾਈਆਂ। ਮਿਲਦੇ ਆਂ ਅਗਲੇ ਬਲੌਗ 'ਚ, ਰੱਬ ਰਾਖਾ।